ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਤਰਨਤਾਰਨ ਕੋਰਟ ਦੇ ਵੱਲੋਂ ਪਿਛਲੇ ਦਿਨੀ ਦੋਸ਼ੀ ਠਹਿਰਾਏ ਗਏ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਨੂੰ ਆਖਿਰਕਾਰ ਸਜ਼ਾ ਸੁਣਾ ਦਿੱਤੀ ਗਈ ਹੈ। ਜੀ ਹਾਂ, 12 ਸਤੰਬਰ ਨੂੰ ਸਜ਼ਾ ਸੁਣਾਉਣ ਦਾ ਜਿਹੜਾ ਦਿਨ ਹੈ ਨਿਰਧਾਰਤ ਕੀਤਾ ਗਿਆ ਸੀ। ਸੋ ਤਰਨਤਾਰਨ ਦੀ ਜ਼ਿਲ੍ਹਾ ਸੈਸ਼ਨ ਕੋਰਟ ਨੇ ਅੱਜ ਲਾਲਪੁਰਾ ਨੂੰ 4 ਸਾਲ ਦੀ ਸਜ਼ਾ ਸੁਣਾਈ ਹੈ ਤੇ ਇਸ ਦੌਰਾਨ ਉਹਨਾਂ ਦੇ ਨਾਲ ਹੋਰ 8 ਵਿਅਕਤੀਆਂ ਨੂੰ ਵੀ ਸਜ਼ਾ ਸੁਣਾਈ ਗਈ ਹੈ। ਯਾਨੀ ਕਿ ਦੋਸ਼ੀਆਂ ਨੂੰ ਸਜ਼ਾ ਜਿਹੜੀ ਉਹ ਹੋ ਚੁੱਕੀ ਹੈ। ਹੁਣ ਇਸ ਮਾਮਲੇ ਦੇ ਵਿੱਚ ਸਿਆਸੀ ਜਿਹੜਾ ਦਬਾਅ ਉਹ ਵੀ ਸ਼ੁਰੂ ਹੋ ਗਿਆ, ਕਿਉਂਕਿ 3 ਸਾਲ ਤੋਂ ਵੱਧ ਜੇਕਰ ਤੁਹਾਨੂੰ ਜੇਲ੍ਹ ਹੁੰਦੀ ਹੈ ਤਾਂ ਤੁਹਾਨੂੰ ਆਪਣੀ ਵਿਧਾਇਕੀ ਤੋਂ ਹੱਥ ਧੋਣੇ ਪੈਂਦੇ ਨੇ। ਤਾਂ ਅਜਿਹੇ ਦੇ ਵਿੱਚ ਹੁਣ ਲਾਲਪੁਰਾ ਦੀ ਵਿਧਾਇਕੀ ਜਾਣਾ ਤੈਅ ਹੈ। ਤਾਂ ਅਜਿਹੇ ਦੇ ਵਿੱਚ ਪੀੜਤ ਪਰਿਵਾਰ ਹੈ, ਜੋ ਪੀੜਤ ਲੜਕੀ ਹੈ ਜਾਂ ਫਿਰ ਉਸ ਦਾ ਸਮਰਥਨ ਦੇਣ ਵਾਲੇ ਜਿੰਨੇ ਲੋਕ ਨੇ, ਉਹ ਮੀਡੀਆ ਦੇ ਸਾਹਮਣੇ ਆਏ ਨੇ। ਉਹਨਾਂ ਨੇ ਕੋਰਟ ਦਾ ਖਾਸ ਤੌਰ ਤੇ ਧੰਨਵਾਦ ਕੀਤਾ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਇਨਸਾਫ ਮਿਲਿਆ, ਅੱਜ 4 ਸਾਲ ਦੀ ਸਜ਼ਾ ਸੁਣਾਈ ਗਈ ਹੈ, ਸੰਤੁਸ਼ਟ ਹੋ, ਕੀ ਕਹਿਣਾ ਚਾਹੋਗੇ?
ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਮਾਨਯੋਗ ਕੋਰਟ ਦਾ, ਐਡਵੋਕੇਟ ਸਾਡੇ ਜਿਹੜੇ ਅਮਨ ਧਵਨ ਜੀ, ਉਹਨਾਂ ਦਾ ਵੀ ਮੈਂ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਅੱਜ ਇਨਸਾਫ ਦਵਾਇਆ ਵਾ, ਔਰ ਜੱਜ ਸਾਹਿਬ ਦਾ ਵੀ ਧੰਨਵਾਦ ਕਰਦੀ ਜਿਨ੍ਹਾਂ ਨੇ ਮੈਨੂੰ ਇਨਸਾਫ ਦਿੱਤਾ ਆ, ਔਰ ਮੈਂ ਧੰਨਵਾਦ ਆਪਣੇ ਹਸਬੈਂਡ ਦਾ ਵੀ ਕਰਦੀ ਜਿਨ੍ਹਾਂ ਨੇ ਮੇਰੇ ਨਾਲ ਖਲੋ ਕੇ ਅੱਜ ਮੈਨੂੰ ਇਨਸਾਫ ਤੱਕ ਲਿਆਂਦਾ ਆ।
ਅੱਜ ਤੱਕ ਕਿੰਨੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਕਿਉਂਕਿ ਅੱਜ ਤੱਕ ਕੋਰਟ ਤੱਕ ਆਉਣ ਤੱਕ ਕੋਈ ਦਿੱਕਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਹੋਵੇ?
ਮੈਂ ਬਹੁਤ ਜ਼ਿਆਦੀਆਂ ਮੁਸੀਬਤਾਂ ਦਾ ਸਾਹਮਣਾ ਕੀਤਾ ਆ, ਬਹੁਤ ਜ਼ਿਆਦਾ ਦੁੱਖ ਵੇਖੇ ਆ, ਆਪਣਾ ਘਰ ਵੀ ਛੱਡਿਆ ਆ, ਮੇਰੇ ਮਦਰ ਫਾਦਰ, ਮੇਰੀ ਫੈਮਿਲੀ ਨੇ ਉਹਨਾਂ ਵੀ ਘਰ ਛੱਡਿਆ ਆ। ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਨਾਲ ਦੀ ਨਾਲ ਮੈਂ ਆਪਣੇ ਘਰ ਵੀ ਜਾਣਾ ਵਾ।
ਹੈਗੀ, ਪਰ ਅਜੇ ਮੈਨੂੰ ਲੱਗਦਾ ਨਹੀਂ ਹੈਗੀ ਕੋਈ ਸੁਰੱਖਿਆ ਦੀ ਗੱਲ, ਕਿਉਂਕਿ ਇਹਨਾਂ ਦੇ ਸਮਰਥਕ ਬਹੁਤ ਆਏ ਪਏ ਆ ਇੱਥੇ, ਜਾਣੀ ਕਿ ਜਿਹੜਾ ਸਾਡਾ ਵਿਰੋਧ ਕਰਨ ਲਈ ਆਏ ਪਏ ਆ, ਕਿਉਂਕਿ ਇਹਨਾਂ ਨੂੰ ਲੱਗਦਾ ਆ ਕਿ ਅਸੀਂ ਜਿਹੜਾ ਆ ਉਹ ਬਿਲਕੁਲ ਜਾਣੀ ਕਿ ਗਲਤ ਕਰ ਰਹੇ ਆ, ਕਿਉਂਕਿ ਜਿੰਨੇ ਵੀ ਸਰਕਾਰ ਹੈਗੀ ਆ ਪ੍ਰੈਸ਼ਰਾਈਜ਼ ਕਰਦੀ ਹੁੰਦੀ ਹਮੇਸ਼ਾ ਐਸਸੀ ਭਾਈਚਾਰੇ ਨੂੰ, ਗਰੀਬ ਪਰਿਵਾਰਾਂ ਨੂੰ, ਇਹ ਲੋਕ ਜਿਹੜਾ ਆਪਣਾ ਕੇਸ ਨਾ ਲੜਨ। ਸੋ ਅਸੀਂ ਹਮੇਸ਼ਾ ਜਿਹੜਾ ਆ ਉਹ ਮਾਨਯੋਗ ਕੋਰਟ ਤੇ ਬਾਬਾ ਸਾਹਿਬ ਅੰਬੇਡਕਰ ਦੇ ਕਾਨੂੰਨ ਤੇ ਜਿਹੜਾ ਵਿਸ਼ਵਾਸ ਰੱਖਿਆ, ਤੇ ਅੱਜ ਜਿਹੜਾ ਆ ਮਾਨਯੋਗ ਕੋਰਟ ਨੇ ਤੇ ਬਾਬਾ ਸਾਹਿਬ ਅੰਬੇਡਕਰ ਦੇ ਕਾਨੂੰਨ ਨੇ ਜਿਹੜਾ ਆ ਉਹ ਪ੍ਰੋਪਰ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਹੈ। ਅਸੀਂ ਧੰਨਵਾਦ ਕਰਦੇ ਹਾਂ ਬਾਬਾ ਸਾਹਿਬ ਦਾ ਵੀ, ਜਿਨ੍ਹਾਂ ਨੇ ਸਾਡੇ ਵਰਗੇ ਗਰੀਬਾਂ ਲਈ ਜਿਹੜਾ ਸਹੀ ਇਨਸਾਫ ਜਿਹੜਾ
ਸਜ਼ਾ ਸੁਣਾਈ ਗਈ ਹੈ 4 ਸਾਲ ਦੀ, ਤੁਸੀਂ ਲੰਬੇ ਸਮੇਂ ਤੋਂ ਕੇਸ ਲੜ ਰਹੇ ਹੋ। ਕਿੰਨੇ ਚਿਰ ਦੀ ਸਜ਼ਾ, ਕਿਹੜੇ ਦੋਸ਼ੀ ਨੇ ਜਿਨ੍ਹਾਂ ਨੂੰ 4 ਸਾਲ ਦੀ ਸਜ਼ਾ ਸੁਣਾਈ ਗਈ ਹੈ, ਕੀ ਕੀ ਧਾਰਾਵਾਂ ਸਨ, ਕੀ ਹੈ ਸਾਰਾ ਮੈਟਰ?
ਜੀ ਸਰ, ਮੈਂ ਦੱਸ ਦਾਂਗਾ। ਦਵਿੰਦਰ ਕੁਮਾਰ, ਸਾਰਸ ਸਿੰਘ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ। ਇਹਨਾਂ ਨੂੰ ਸੈਕਸ਼ਨ 3 ਕਲੌਸ 1 ਕਲੌਸ 10, 323, 506, 148, 149 ਤਹਿਤ ਦੋਸ਼ੀ ਕਰਾਰ ਦਿੱਤਾ ਗਿਆ ਹੈ ਤੇ 4 ਸਾਲ ਤੇ 50,000 ਰੁਪਏ ਜੁਰਮਾਨਾ ਇਹਨਾਂ ਨੂੰ ਕਰ ਦਿੱਤਾ ਗਿਆ ਹੈ। ਤੇ ਜਿਹੜੇ ਮਨਜਿੰਦਰ ਸਿੰਘ ਉਰਫ ਲਾਲਪੁਰਾ ਉਰਫ ਸਾਬਾ ਜੀ ਨੂੰ, ਉਹਨਾਂ ਦੇ ਨਾਲ ਸੈਕਸ਼ਨ 354 ਐਡ ਔਨ ਕੀਤੀ ਗਈ ਹੈ, ਜਿਹਦੀ ਸਜ਼ਾ 3 ਸਾਲ ਤੇ 20,000 ਰੁਪਏ ਜੁਰਮਾਨਾ ਐਂਡ ਇਨ ਡਿਫਾਲਟ 3 ਮਹੀਨੇ, ਇਹ ਵੱਖਰੇ ਤੌਰ ਤੇ ਐਡ ਔਨ ਕੀਤੀ ਗਈ ਇਹਨਾਂ ਦੀ ਧਾਰਾ। ਜਿਹੜੇ ਬਾਕੀ ਦੋਸ਼ੀ ਤਿੰਨ ਰਹਿ ਗਏ ਹਨ, ਨਰਿੰਦਰਜੀਤ ਸਿੰਘ, ਗੁਰਦੀਪ ਰਾਜ ਤੇ ਗਗਨਦੀਪ ਸਿੰਘ। ਨਰਿੰਦਰਜੀਤ ਤੇ ਗੁਰਦੀਪ ਰਾਜ ਤੇ ਇੱਕ ਧਾਰਾ ਹੋਰ ਐਡ ਔਨ ਕੀਤੀ ਗਈ ਕੋਰਟ ਨੇ ਖੁਦ ਕੋਗਨੀਜੈਂਸ ਲੈ ਕੇ, ਉਹ ਹੈਗੀ 342, ਤੇ ਉਹਨਾਂ ਨੂੰ 1 ਸਾਲ ਦੀ ਸਜ਼ਾ ਸੁਣਾਈ ਗਈ ਹੈ। 323, 148, 149, 506 ਤੇ 342 ਥੱਲੇ ਦੋਸ਼ੀ ਕਰਾਰ ਦਿੱਤਾ ਗਿਆ ਤੇ ਗਗਨਦੀਪ ਸਿੰਘ ਨੂੰ 323, 506, 148, 149 ਤਹਿਤ ਦੋਸ਼ੀ ਕਰਾਰ ਦਿੱਤਾ ਗਿਆ। ਮੈਂ ਇੱਕ ਹੋਰ ਗੱਲ ਦੱਸਣਾ ਚਾਹਾਂਗਾ, ਹਰਵਿੰਦਰ ਸਿੰਘ ਸ਼ੋਸ਼ੀ ਦੀ ਡੇਟ ਮੰਗਲਵਾਰ ਦੀ ਰੱਖੀ ਗਈ ਹੈ ਕਿਉਂਕਿ ਉਹ ਅੱਜ ਤਿਹਾੜ ਜੇਲ੍ਹ ਚੋਂ ਨਹੀਂ ਪੇਸ਼ ਕੀਤੇ ਗਏ। ਤੇ ਜੱਜ ਸਾਹਿਬ ਨੇ ਇੱਕ ਹੋਰ ਬੜਾ ਵਧੀਆ, ਸਾਡਾ ਅਸੀਂ ਕੋਰਟ ਦਾ ਬਹੁਤ ਧੰਨਵਾਦੀ ਕਰਦੇ ਹਾਂ ਕਿਉਂਕਿ ਉਹਨਾਂ ਨੇ ਹਰਵਿੰਦਰ ਕੌਰ ਦੇ ਇੱਕ ਕੰਪਨਸੇਸ਼ਨ ਵੀ 300 ਸੈਕਸ਼ਨ 357 ਏ ਥੱਲੇ ਕੰਪਨਸੇਸ਼ਨ ਵੀ ਅਵਾਰਡ ਕੀਤੀ ਗਈ ਹੈ, ਐਸ ਪਰ ਲਾਅ ਉਹਨਾਂ ਨੂੰ ਮਿਲੇਗੀ।
ਸਰ, ਐਸ ਪਰ ਲਾ ਕੀ ਵਿਧਾਇਕ ਸਾਹਿਬ ਦੀ ਜਿਹੜੀ ਵਿਧਾਇਕੀ ਹੈ ਜਾਂ ਉਹਨਾਂ ਦੀ ਮੈਂਬਰਸ਼ਿਪ ਹੈ, ਉਹ ਖਾਰਜ ਹੋ ਸਕਦੀ ਹੈ?
ਸਰ ਦੇਖੋ, ਇਹ ਅਸੀਂ ਇਸ ਬਾਰੇ ਕੁਝ ਵੀ ਨਹੀਂ ਕਹਿ ਸਕਦੇ ਕਿਉਂਕਿ ਇਹ ਉਹਨਾਂ ਨੇ ਦੇਖਣਾ, ਕੋਰਟ ਨੇ ਜੋ ਇਹ ਦੋਸ਼ੀ ਕਰਾਰ ਕਰ ਦਿੱਤਾ, ਉਹ ਅਸੀਂ ਕੋਰਟ ਬਾਰੇ ਅਸੀਂ ਦੱਸ ਸਕਦੇ ਤੁਹਾਨੂੰ।
ਉਹਦਾ ਦੂਜੇ ਪਾਸੇ ਇਸ ਮਾਮਲੇ ਦੀ ਗੱਲ ਕਰੀਏ ਤਾਂ ਇਸ ਮਾਮਲੇ ਦੇ ਵਿੱਚ ਹੁਣ ਸਿਆਸੀ ਪੱਖ ਵੀ ਆਉਣਾ ਸ਼ੁਰੂ ਹੋ ਗਿਆ। ਰਾਜਕੁਮਾਰ ਵੇਰਕਾ, ਜੋ ਕਿ congress ਦੇ ਇੱਕ ਵੱਡੇ ਲੀਡਰ ਨੇ, ਉਹਨਾਂ ਦੇ ਵੱਲੋਂ ਵੀ ਇਸ ਤੇ ਪੱਖ ਰੱਖਿਆ ਗਿਆ ਕਿ ਇਸ ਮਸਲੇ ਦਾ ਪੂਰਾ ਜਿਹੜਾ ਜਾਂਚ ਹੈ ਉਹਨਾਂ ਵੱਲੋਂ ਕੀਤੀ ਗਈ ਸੀ, ਕਿਉਂਕਿ ਇਹ ਮਾਮਲਾ ਪਹਿਲਾਂ ਉਹਨਾਂ ਦੀ ਨਿਗਾਹ ਦੇ ਵਿੱਚ ਆਇਆ ਸੀ, ਸੋ ਜਿਸ ਦੀ ਜਾਂਚ ਕਰਨ ਤੋਂ ਬਾਅਦ ਰਿਪੋਰਟ ਸੌਂਪੀ ਗਈ ਸੀ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਡਾਕਟਰ ਸਾਹਿਬ, aamadmiparty ਦੇ ਐਮਐਲਏ ਲਾਲਪੁਰਾ ਨੂੰ ਜਿਹੜੀ ਸਜ਼ਾ ਸੁਣਾਈ ਗਈ, ਉਹਦੇ ਬਾਰੇ ਕੀ ਕਹੋਗੇ?
देखिए, उसमें मैं स्पष्ट कहना चाहता हूं कि ये 2013 का मामला है, जब मैं National Commission for Scheduled Caste का चेयरमैन था और जैसे ये मामला मेरे संज्ञान में आया था तो मैंने मौके पे विजिट किया था। इस केस की मेरी ओर से इन्वेस्टिगेशन की गई थी और मैंने ही आदेश जारी किए थे। पुलिस ने जो एफआईआर दर्ज की, जो लोगों को नामजद किया, सुप्रीम कोर्ट ने इस केस का सो मोटिव लिया था और सुप्रीम कोर्ट ने भी मेरे से रिपोर्ट मांगी थी। वो रिपोर्ट सुप्रीम कोर्ट में भी मेरी ओर से भेजी गई थी। आज मैं समझता हूं देर आए दुरुस्त आए, चाहे इतने साल लग गए उसको, 12-13 साल बाद आज इंसाफ मिला है। मैं समझता हूं कि एक दलित परिवार को इंसाफ मिला है, दलित महिला को इंसाफ मिला है और अब फौरी तौर पे जो aamadmiparty है उन्हें अपने एमएलए को खुद डिसमिस करना चाहिए, पार्टी से निकालना चाहिए, क्योंकि अब देश का कानून भी ये कहता है कि 2 साल के ऊपर अगर किसी को सजा होती है तो अपने ओहदे से इमीडिएट उनको अलग होना पड़ता है। ये 4 साल की सजा है, इसमें एमएलए रहने का उनके पास कोई अधिकार नहीं है और उन्हें फौरी तौर पर इस्तीफा देना चाहिए।
ਡਾਕਟਰ ਸਾਹਿਬ, aamadmiparty ਦੇ ਐਮਐਲਏ ਲਾਲਪੁਰਾ ਨੂੰ ਜਿਹੜੀ ਸਜ਼ਾ ਸੁਣਾਈ ਗਈ, ਉਹਦੇ ਬਾਰੇ ਕੀ ਕਹੋਗੇ?
देखिए, उसमें मैं स्पष्ट कहना चाहता हूं कि ये 2013 का मामला है, जब मैं National Commission for Schedule Caste का चेयरमैन था और जैसे ये मामला मेरे संज्ञान में आया था तो मैंने मौके पे विजिट किया था। इस केस की मेरी ओर से इन्वेस्टिगेशन की गई थी और मैंने ही आदेश जारी किए थे। पुलिस ने जो एफआईआर दर्ज की, जो लोगों को नामजद किया, सुप्रीम कोर्ट ने इस केस का सो मोटिव लिया था और सुप्रीम कोर्ट ने भी मेरे से रिपोर्ट मांगी थी। वो रिपोर्ट सुप्रीम कोर्ट में भी मेरी ओर से भेजी गई थी। आज मैं समझता हूं देर आए दुरुस्त आए, चाहे इतने साल लग गए उसको, 12-13 साल बाद आज इंसाफ मिला है। मैं समझता हूं कि एक दलित परिवार को इंसाफ मिला है, दलित महिला को इंसाफ मिला है और अब फौरी तौर पे जो aamadmiparty है उन्हें अपने एमएलए को खुद डिसमिस करना चाहिए, पार्टी से निकालना चाहिए, क्योंकि अब देश का कानून भी ये कहता है कि 2 साल के ऊपर अगर किसी को सजा होती है तो अपने ओहदे से इमीडिएट उनको अलग होना पड़ता है। ये 4 साल की सजा है, इसमें एमएलए रहने का उनके पास कोई अधिकार नहीं है और उन्हें फौरी तौर पर इस्तीफा देना चाहिए।
ਸੋ ਲਾਲਪੁਰਾ ਨੂੰ ਜੇਲ੍ਹ ਹੋਣ ਤੋਂ ਬਾਅਦ ਹੁਣ ਲਗਾਤਾਰ ਇਸ ਮਾਮਲੇ ਦੇ ਵਿੱਚ ਸਿਆਸਤ ਹੈ ਜਿਹੜੀ ਉਹ ਗਰਮਾਉਣੀ ਸ਼ੁਰੂ ਹੋ ਗਈ ਹੈ। ਵੱਖ-ਵੱਖ ਸਿਆਸੀ ਲੋਕ ਨੇ, ਸਿਆਸੀ ਧਿਰਾਂ ਨੇ, ਉਹ ਇਸ ਤੇ ਆਪਣਾ ਆਪਣਾ ਪ੍ਰਤੀਕਰਮ ਸਾਂਝਾ ਕਰ ਰਹੀਆਂ ਨੇ। ਪਰ ਇੱਕ ਗੱਲ ਹੈ ਪੱਕੀ ਹੈ ਕਿ ਲਾਲਪੁਰਾ ਦੀ ਵਿਧਾਇਕੀ ਜਾਣਾ ਤੈਅ ਹੈ ਤੇ ਖਡੂਰ ਸਾਹਿਬ ਦੀ ਜ਼ਿਮਨੀ ਚੋਣ ਦੀਆਂ ਤਿਆਰੀਆਂ ਵੀ ਆਉਣ ਵਾਲੇ ਸਮੇਂ 'ਚ ਸ਼ੁਰੂ ਹੋ ਜਾਣਗੀਆਂ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।